ਖਲੇਰਾ ਮੈਂ ਚੁੱਕ ਵੀ ਲਿਆ ਸਾਰਾ। ਇਹ ਮੈਨੂੰ ਕਹਿੰਦੇ ਮੈਂ ਪੰਜਾਂ ਮਿੰਟਾਂ ਦੇ ਵਿੱਚ ਆਉਣਾ ਵਾ, ਹਜੇ ਤੱਕ ਆਏ ਨਹੀਂ। ਰਿੱਧੀ ਵੀ ਪਹੁੰਚਣ ਵਾਲੀ ਹੈ, ਟਾਈਮ ਵੀ ਹੋਈ ਜਾਂਦਾ ਪਿਆ, ਰਿੱਧੀ ਪਹੁੰਚਣ ਵਾਲੀ ਹੈ। ਮੈਂ ਕਿਰਨ ਨੂੰ ਫੋਨ ਕਰਕੇ ਪੁੱਛ ਲਵਾਂ ਕਿ ਉਹਨੂੰ ਉਹਨੂੰ ਚੀਜ਼ ਤਾਂ ਨਹੀਂ ਚਾਹੀਦੀ। ਸ਼ਾਮਾਂ ਨੂੰ ਅਸੀਂ ਆਉਣਾ ਉਹਦੇ ਘਰ, ਤੇ ਮੈਂ ਫੋਨ ਕਰਕੇ ਪਹਿਲਾਂ ਕੁੜੀ ਨੂੰ ਪੁੱਛ ਲਾਂ ਕੋਈ ਚੀਜ਼ ਤਾਂ ਨਹੀਂ ਚਾਹੀਦੀ। ਹੈਲੋ।
ਹੈਲੋ।
ਹਾਂ ਕਿਰਨ ਬੇਟਾ, ਕੀ ਹਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ, ਠੀਕ ਹੈ ਸਭ?
ਹਾਂਜੀ ਮੰਮੀ, ਵਧੀਆ ਵਧੀਆ, ਤੁਸੀਂ ਸੁਣਾਓ?
ਮੰਮਾ ਠੀਕ ਹੈ?
ਸਭ ਵਧੀਆ ਮੰਮੀ।
ਪਰਿਵਾਰ ਸਭ ਠੀਕ ਹੈ?
ਹਾਂਜੀ ਹਾਂਜੀ, ਤੁਸੀਂ ਕਦੋਂ ਕੁ ਆਂਦੇ ਜੇ?
ਮੈਂ ਬੇਟਾ ਸ਼ਾਮੀ ਆਵਾਂਗੀ, ਪਾਪਾ ਨੂੰ ਉਡੀਕਦੀ ਪਈ ਹਾਂ ਤੇ ਬਸ ਉਹਨਾਂ ਨੇ ਆ ਜਾਣਾ, ਫਿਰ ਮੈਂ ਸ਼ਾਮ ਨੂੰ ਆਵਾਂਗੀ।
ਅੱਛਾ, ਦੀਦੀ ਆ ਗਏ ਆ?
ਹਾਂ, ਬਸ ਉਹ ਪਹੁੰਚਣ ਵਾਲੀ ਹੈ, ਕਹਿੰਦੀ ਸੀ ਮੈਂ ਪਹੁੰਚਦੀ ਪਈ, ਰਸਤੇ ਵਿੱਚ ਹੀ ਹੈਗੀ, ਪਹੁੰਚਦੀ ਪਈ ਹੈ। ਤੇ ਹਾਂ ਬੇਟਾ, ਤੂੰ ਮੈਨੂੰ ਕਿਹਾ ਸੀ ਤੇਰੇ ਡਾਕੂਮੈਂਟਸ ਵਗੈਰਾ ਕੋਈ ਚਾਹੀਦੇ ਆ।
ਹਾਂ, ਡਾਕੂਮੈਂਟਸ ਮੰਮੀ ਚਾਹੀਦੇ ਤੇ ਹੈਗੇ ਸੀਗੇ, ਤੁਹਾਨੂੰ ਪਤਾ ਨਹੀਂ ਲੱਗਣਾ।
ਹਾਂ ਹਾਂ। ਹੂੰ।
ਕੋਈ ਨਹੀਂ, ਮੈਂ ਕਿਸੇ ਦਿਨ ਆਵਾਂਗੀ ਤੇ ਫਿਰ ਵੇਖ ਲਵਾਂਗੇ।
ਨਹੀਂ, ਮੈਨੂੰ ਲੱਗ ਜਾਣਾ ਪਤਾ, ਰਿਧੀ ਨੂੰ ਵੀ ਪਤਾ ਹੀ ਹੈ ਤੇਰੇ ਕਿੱਥੇ ਕਿੱਥੇ ਸਮਾਨ ਪਿਆ ਹੁੰਦਾ ਵਾ, ਲੈ ਆਵੇਗੀ ਉਹ।
ਕੋਈ ਨੀ ਮੰਮੀ, ਉਹ ਬੈਡ ਦੇ ਵਿੱਚ ਹੀ ਪਿਆ ਵਾ, ਜੇ ਲੱਭੂਗਾ ਤੇ ਲੈ ਆਇਓ, ਤੇ ਕੋਈ ਗੱਲ ਨੀ, ਬਾਕੀ ਇੰਨੇ ਜ਼ਰੂਰੀ ਨਹੀਂ।
ਅੱਛਾ ਅੱਛਾ ਅੱਛਾ। ਚੱਲ ਜੇ ਬਾਈ ਚਾਂਸ ਨਹੀਂ ਲੱਭੇਗਾ ਫਿਰ ਤੂੰ ਆ ਜਾਈਂ ਤੇ ਫਿਰ ਲੈ ਜਾਏਂਗੀ, ਠੀਕ ਹੈ? ਤੇ ਹੋਰ ਬਾਕੀ ਹੋਰ ਕੁਝ ਚਾਹੀਦਾ ਮੈਨੂੰ ਦੱਸ ਦੇ।
ਹਾਂਜੀ ਹਾਂਜੀ ਮੰਮੀ। ਨਹੀਂ ਮੰਮੀ, ਹੋਰ ਕੁਛ ਵੀ ਨਹੀਂ ਚਾਹੀਦਾ।
ਨਹੀਂ ਨਹੀਂ, ਪਾਪਾ ਪੁੱਛਦੇ ਪਏ ਸੀ, ਪਹਿਲੀ ਵਾਰੀ ਕੁੜੀ ਦੇ ਘਰ ਜਾਣਾ ਮੈਂ, ਤੇ ਉਹਨੂੰ ਪੁੱਛ ਲੈ ਕੀ ਕੀ ਚਾਹੀਦਾ, ਦੱਸ ਦੇ ਫਿਰ ਵੀ ਥੋੜ੍ਹਾ ਬਹੁਤਾ। ਉੱਦਾਂ ਦੀ ਅਸੀਂ ਤਿਆਰੀ ਕੀਤੀ ਹੋਈ ਹੈ ਸਾਰੀ।
ਨਹੀਂ ਮੰਮੀ, ਕੁਛ ਨਹੀਂ ਚਾਹੀਦਾ, ਜੋ ਤਿਆਰੀ ਤੁਸੀਂ ਕੀਤੀ ਨਾ ਉਹੀ ਬਹੁਤ ਵਧੀਆ ਵਾ।
ਨਹੀਂ ਨਹੀਂ। ਹਾਂ। ਹੋਰ ਉੱਧਰ ਤਾਈ ਜੀ ਵਗੈਰਾ ਸਭ ਠੀਕ ਹੈ?
ਤਾਈ ਜੀ, ਹਾਂ ਹਾਂ, ਉਹ ਵੀ ਠੀਕ ਹੈਗੇ ਆ।
ਹਾਂ ਹਾਂ। ਠੀਕ ਹੈ ਨਾ?
ਹਾਂ ਹਾਂ, ਬਹੁਤ ਵਧੀਆ।
ਖੁਸ਼ ਹੈ ਨਾ ਆਪਣੇ ਪਰਿਵਾਰ 'ਚ?
ਹਾਂਜੀ ਮੰਮੀ, ਮੈਂ ਤੇ ਬਹੁਤ ਖੁਸ਼ ਹਾਂ।
ਹਾਂ। ਕੋਈ ਗੱਲਬਾਤ ਨਹੀਂ ਹੁੰਦੀ ਬੇਟਾ?
ਨਹੀਂ ਮੰਮੀ, ਕੋਈ ਗੱਲਬਾਤ ਨਹੀਂ, ਸਭ ਬਹੁਤ ਵਧੀਆ, ਮੇਰਾ ਬੜਾ ਧਿਆਨ ਰੱਖਦੇ ਆ।
ਹਾਂ, ਚੱਲ ਮੈਨੂੰ ਹਾਂ ਚਲੋ ਤੇ ਆਓ ਤੇ ਮੈਨੂੰ ਪਤਾ ਮੰਮੀ ਬਹੁਤ ਵਧੀਆ ਵਾ, ਪਾਪਾ ਵੀ ਬਹੁਤ ਵਧੀਆ, ਗੋਲਡੀ ਵੀ ਬਹੁਤ ਵਧੀਆ ਵਾ। ਹਾਂ ਕਿਰਨ।
ਹਾਂਜੀ ਹਾਂਜੀ ਮੰਮੀ।
ਹਾਂ ਬੇਟਾ, ਤੂੰ ਕੰਨੀ ਵੀ ਉਹਨਾਂ ਫਰੈਂਡਸ ਵਗੈਰਾ ਨੇ ਵੀ ਆਉਣਾ ਵਾ ਨਾਲ, ਤੇ ਜੇ ਉਹਨਾਂ ਦਾ ਕੁਛ ਬਣਦਾ ਤਾਂ ਨਹੀਂ?
ਹਾਂਜੀ। ਨਹੀਂ ਨਹੀਂ ਮੰਮੀ।
ਨਹੀਂ ਬੇਟਾ, ਪਰਿਵਾਰ ਜਿਸ ਤਰ੍ਹਾਂ ਕਹਿੰਦੇ ਨਾ ਪਰਿਵਾਰਿਕ ਲਿੰਕ ਗਾਨਾ ਨਾ ਕੋਈ ਫਰਕ ਨਹੀਂ ਪੈਣਾ, ਜਿੱਥੇ ਸਾਰਿਆਂ ਵਾਸਤੇ ਆਉਣਾ ਉਹਨਾਂ ਵਾਸਤੇ ਵੀ ਲੈ ਆਵਾਂਗੇ ਕੁਛ।
ਹਾਂਜੀ ਚਲੋ ਮੰਮੀ, ਮੈਂ ਨਾ ਤੁਹਾਨੂੰ ਮੰਮੀ ਨੂੰ ਪੁੱਛ ਕੇ ਤੁਹਾਨੂੰ ਦੱਸ ਦਾਂਗੀ, ਬਾਕੀ ਮੈਨੂੰ ਪਤਾ ਕੁਛ ਵੀ ਨਹੀਂ ਇਸ ਤਰ੍ਹਾਂ ਦਾ।
ਹੂੰ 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 ਹੂੰ।
ਤੇ ਬਸ ਹੁਣ ਜਲਦੀ ਜਲਦੀ ਤਿਆਰ ਹੋ ਕੇ ਤੇ ਜਲਦੀ ਜਲਦੀ ਆ ਜਾਓ।
ਹਾਂ ਬਸ ਮੈਂ ਤੇਰੇ ਪਾਪਾ ਦੀ ਵੇਟ ਕਰਦੀ ਪਈ ਆਂਦੇ ਨਾ, ਜਾਂ ਫਿਰ ਵੀ ਤੇਰੀ ਮੰਮੀ ਨੂੰ ਨਾ ਇੱਕ ਵਾਰੀ ਪੁੱਛ ਲਈ ਪੁੱਤਰ, ਹੈਂ।
ਹਾਂਜੀ ਚਲੋ ਠੀਕ ਆ mummy, okay bye.
ਤੇ ਚੱਲ ਠੀਕ ਹੈ ਬੇਟਾ, okay Okay okay.
ਕਿਰਨ, ਕਿਰਨ,
ਹਾਂਜੀ।
ਕਿੱਥੇ ਹੋ?
ਮੈਂ ਰੂਮ 'ਚ।
ਆ ਜਾ ਯਾਰ, ਥੱਲੇ ਆ ਜਾ।
ਆਈ ਬਸ।
ਆ ਜਾ, ਮੈਂ ਅੱਗੇ ਵੀ ਦੋ ਤਿੰਨ ਵਾਰ ਬੁਲਾ ਲਿਆ, ਕੀ ਗੱਲ ਹੈ?
ਆ ਗਈ, ਆ ਗਈ, ਬਸ ਆ ਗਈ।
ਆ ਜਾ। ਪਤਾ ਨਹੀਂ ਯਾਰ ਕੀ ਗੱਲ ਆ, ਆਉਣ ਹੀ ਨਹੀਂ ਡਈ। ਕਿਰਨ, ਕਿਰਨ, ਇੱਥੇ ਹੀ ਬੈਠੀ ਹੈ, ਇੰਨੀ ਵਾਰ ਆਵਾਜ਼ਾਂ ਦਿੱਤੀਆਂ, ਥੱਲੇ ਕਿਉਂ ਨਹੀਂ ਆਉਣ ਡਈ? ਇਹਦੇ ਬਾਬਾ ਪਰੇਸ਼ਾਨ ਲੱਗਣ ਡਈ ਕਿਸੇ ਗੱਲ ਤੋਂ। ਕਿਰਨ, ਕੀ ਗੱਲ ਆ?
ਹਾਂਜੀ ਹਾਂਜੀ, ਮੈਂ ਆਉਣ ਹੀ ਲੱਗੀ ਸੀ ਥੱਲੇ, ਉਹ ਬਸ ਥੋੜ੍ਹਾ ਜਿਹਾ ਸਮਾਨ ਇੱਧਰ ਉੱਧਰ ਕਰਨ ਦੀ ਸੀ।
ਉੱਠੀ ਨਾ, ਬੈਠ ਜਾ ਇੱਕ ਮਿੰਟ ਇੱਥੇ ਹੀ।
ਹਾਂਜੀ, ਦੱਸੋ।
ਮੈਂ ਗੱਲ ਕਰਨੀ ਕੋਈ।
ਦੱਸੋ।
ਕੋਈ ਟੈਨਸ਼ਨ ਹੈ ਕਿਰਨ?
ਨਹੀਂ ਨਹੀਂ, ਮੈਨੂੰ ਕਾਹਦੀ ਟੈਨਸ਼ਨ ਹੋਣੀ ਹੈ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਬਣੀ ਕੀ ਹੋਈ ਆ? ਨਾ ਹਲੇ ਸਿਰ ਵਾਹਿਆ ਨਾ ਕੁਛ।
ਨਹੀਂ, ਮੈਂ ਵੈਸੇ ਹੀ ਨਾ ਮੇਰੀ ਤਬੀਅਤ ਜੀ ਠੀਕ ਨਹੀਂ ਲੱਗਣ ਦੀ, ਤਾਂ ਕਰਕੇ ਮੈਂ ਫਿਰ।
ਤੇ ਚਲਾ ਕਿਸੇ ਡਾਕਟਰ ਕੋਲ ਚੱਲੀ।
ਨਹੀਂ ਨਹੀਂ, ਡਾਕਟਰ ਕੋਲ ਕੀ ਕਰਨਾ, ਡਾਕਟਰ ਦੀ ਤੇ ਲੋੜ ਹੀ ਨਹੀਂ ਹੈ।
ਮੈਂ ਨਾ ਤੈਨੂੰ ਅੱਜ ਨਹੀਂ ਮਿਲਿਆ, ਕਈ ਸਾਲਾਂ ਤੋਂ ਜਾਣਦਾ ਤੈਨੂੰ, ਤੇ ਸਹੀ ਸਹੀ ਗੱਲ ਦੱਸ, ਗੱਲ ਕੀ ਆ?
ਨਹੀਂ ਨਹੀਂ, ਕੋਈ ਗੱਲ ਨਹੀਂ, ਵੈਸੇ ਹੀ ਮੈਨੂੰ ਨਾ ਮੰਮੀ ਪਾਪਾ ਦੀ ਯਾਦ ਆਉਂਦੀ ਸੀ।
ਇਹ ਕੋਈ ਲੁਕਾਉਣ ਵਾਲੀ ਗੱਲ ਹੁੰਦੀ ਆ? ਛੱਡ ਯਾਰ, ਮੈਂ ਸੋਚਿਆ ਪਤਾ ਨਹੀਂ ਕਿੱਡੀ ਕੁ ਗੱਲ ਹੈਗੀ ਹੈ, ਹੁਣ ਇਹ ਸੌਰਟ ਆਊਟ ਹੋ ਜਾਂਦਾ ਹੈ।
ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਾਂ?
ਦੱਸੋ। ਹੂੰ ਹੂੰ
ਚਲੋ ਛੱਡੋ, ਮੈਂ ਤਾਂ ਇਹੀ ਕਹਿਣਾ ਸੀਗਾ ਕਿ ਆਪਾਂ ਅਹ, ਕਿੰਨੀ ਦੇਰ ਹੋ ਗਈ ਮੈਂ ਮੰਮੀ ਪਾਪਾ ਨੂੰ ਮਿਲੀ ਨਹੀਂ ਨਾ, ਤੇ ਤਾਂ ਕਰਕੇ ਮੈਨੂੰ ਦਿਲ ਜਿਹਾ ਨਹੀਂ ਲੱਗਣ ਦਿਆ ਸੀ ਇੱਥੇ ਤੇ।
ਤੂੰ ਨਾ ਇਸ ਤਰ੍ਹਾਂ ਕਰ, ਉਹਨਾਂ ਨੂੰ ਫੋਨ ਕਰ ਤੇ ਕੱਲ ਆਪਾਂ ਗੈਟ ਟੂਗੇਦਰ ਅਰੇਂਜ ਕਰਦੇ ਹਾਂ, ਠੀਕ ਹੈ?
ਕੱਲ੍ਹ?
ਹਾਂ। ਠੀਕ ਹੈ, ਮੈਂ ਵੀ ਫੋਨ ਕਰ ਲੈਣਾ ਆਪਣੇ ਫਰੈਂਡਸ ਨੂੰ ਤੇ ਕੱਲ ਸਾਰੇ ਜਾਣੇ ਬਹਿੰਦੇ ਆ ਤੇ ਲੰਚ ਕਰਦੇ ਆ ਸਾਰੇ ਜਾਣੇ, ਠੀਕ ਹੈ?
ਚਲੋ ਠੀਕ ਆ। ਚਲੋ ਠੀਕ ਆ, ਮੈਂ ਕਹਿ ਦਿੰਦੀ ਮੰਮੀ ਨੂੰ ਫੋਨ ਕਰ।
ਸੱਦੋ ਸਾਰਿਆਂ ਨੂੰ, ਠੀਕ ਹੈ?
ਚਲੋ ਠੀਕ ਆ।
ਹੋਰ ਤੇ ਨਹੀਂ ਕੋਈ ਗੱਲ? ਕਿਉਂਕਿ ਤੂੰ ਗੱਲ ਕਰਦੀ ਕਰਦੀ ਰੁਕੀ ਆ।
ਨਹੀਂ ਨਹੀਂ, ਹੋਰ ਕੋਈ ਗੱਲ ਨਹੀਂ, ਜੇ ਹੁੰਦੀ ਤਾਂ ਤੁਹਾਨੂੰ ਦੱਸ ਹੀ ਦੇਣੀ ਸੀ।
ਚਲੋ,
ਤੇ ਤੁਹਾਡੀ ਜੋਬ ਦਾ ਕੀ ਬਣਿਆ?
ਹੋ ਜਾਣਾ ਹੈ, ਮੈਂ ਦੋ ਤਿੰਨ ਜਗ੍ਹਾ ਕਿਹਾ ਵਾ, ਹੋ ਜਾਣਾ।
ਚਲੋ ਠੀਕ ਆ।
ਠੀਕ ਹੈ।
ਹਾਂਜੀ।
ਗੱਲ ਦੱਸਾਂ ਕੀ ਹੈ ਕਿਰਨ, ਮੇਰੇ ਕੋ ਬੜੀਆਂ ਸਾਰੀਆਂ ਗਲਤੀਆਂ ਹੋਈਆਂ ਪਿੱਛੇ।
ਜਿਵੇਂ?
ਜਿਵੇਂ ਉਹ ਨਾਰਮਲੀ ਹੋ ਹੀ ਜਾਂਦੀਆਂ, ਠੀਕ ਹੈ, ਪਰ ਮੈਂ ਹੋਰ ਗਲਤੀਆਂ ਨਹੀਂ ਕਰਨਾ ਚਾਹੁੰਦਾ। ਇਸ ਲਈ ਮੈਂ ਇਹ ਗੱਲ ਲੁਕਾ ਸਕਦਾ ਸੀ ਤੇਰੇ ਕੋਲੋਂ ਜੌਬ ਦੀ, ਪਰ ਮੈਂ ਦੁਬਾਰਾ ਨਾ ਹਿਸਟਰੀ ਰਿਪੀਟ ਨਹੀਂ ਕਰਨਾ ਚਾਹੁੰਦਾ, ਤੇ ਮੈਂ ਤਦ ਕਰਕੇ ਤੈਨੂੰ ਸਹੀ ਸਹੀ ਗੱਲ ਦੱਸ ਦਿੱਤੀ ਹੈ, ਤੇ ਹੁਣ ਉਸੇ ਗੱਲ ਦਾ ਤੂੰ ਦਿਮਾਗ ਤੇ ਬੋਝ ਲਾ ਲਿਆ। ਮੈਂ ਇਸੇ ਲਈ ਗੱਲ ਕਿਸੇ ਨਾਲ ਨਹੀਂ ਕਰਦਾ ਕਿ ਕਿਸੇ ਨੂੰ ਟੈਨਸ਼ਨ ਨਾ ਹੋਵੇ। ਇਹ ਨਹੀਂ ਕਿ ਮੈਂ ਗੱਲਾਂ ਲੁਕਾਉਣਾ ਵਾਂ, ਗੱਲ ਇਹ ਹੈ ਕਿ ਮੇਰੇ ਦਿਮਾਗ 'ਚ ਇਹ ਹੁੰਦਾ ਕਿ ਕਿਸੇ ਨੂੰ ਟੈਨਸ਼ਨ ਨਾ ਦਿਓ, ਮੈਂ ਤੇ ਸਫ਼ਰ ਕਰਨ ਹੀ ਡਿਆ ਵਾਂ, ਕਿਸੇ ਨੂੰ ਕਿਉਂ ਕਰਾਵਾਂ। ਤੇ ਇਸ ਕਰਕੇ ਤੂੰ ਇਹਦੀ ਫਿਕਰ ਛੱਡ, ਮੇਰੇ ਕੋਲ ਜਦੋਂ ਕੁਆਲੀਫਿਕੇਸ਼ਨ ਹੈਗੀ ਆ, ਟੈਲੈਂਟ ਹੈਗਾ ਵਾ, ਜੌਬ ਕੋਈ ਵੱਡੀ ਗੱਲ ਨਹੀਂ ਆ, ਠੀਕ ਹੈ?
ਚਲੋ ਠੀਕ ਆ।
ਸੱਦ ਲਾ ਸਾਰਿਆਂ ਨੂੰ, ਠੀਕ ਹੈ?
ਹਾਂਜੀ ਹਾਂਜੀ।
ਉਧਰ ਤੂੰ ਕਹਿ ਦੀ ਆਪਣੇ ਫਰੈਂਡ ਸਰਕਲ 'ਚ ਮੈਂ ਕਹਿ ਦੇਣਾ, ਤੇ ਜੇ ਤੂੰ ਆਪਣੇ ਕਿਸੇ ਫਰੈਂਡ ਨੂੰ ਦੱਸ ਕਹਿਣਾ ਵਾ ਤੇ ਉਹਨੂੰ ਵੀ ਸੱਦ ਲਾ।
ਠੀਕ। ਗਲਤੀਆਂ ਤੇ ਵਾਕਈ ਤੁਹਾਡੇ ਕੋਲ ਬਹੁਤ ਹੋਈਆਂ। ਕਾਸ਼ ਇਹ ਸਾਰਾ ਕੁਝ ਤੁਸੀਂ ਪਹਿਲਾਂ ਹੀ ਦੱਸ ਦਿੰਦੇ ਤੇ ਮੇਰੇ ਦਿਲ ਤੇ ਤੇ ਦਿਮਾਗ ਤੇ ਇੰਨਾ ਬੋਝ ਨਾ ਹੁੰਦਾ। ਤੇ ਮੈਨੂੰ ਹੁਣ ਇਹ ਵੀ ਯਕੀਨ ਆ ਕਿ ਅੱਗੇ ਤੋਂ ਤੁਸੀਂ ਇਹ ਸਭ ਕੁਝ ਨਹੀਂ ਕਰੋਗੇ, ਹਿਸਟਰੀ ਰਿਪੀਟ ਹੀ ਨਹੀਂ ਕਰੋਗੇ। ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ, ਮੇਰਾ ਵੀ ਦਿਲ ਨਹੀਂ ਲੱਗਣ ਦਿਆ। ਹਾਂਜੀ ਹਾਂਜੀ ਮੰਮੀ, ਮੈਂ ਨਾ ਤੁਹਾਨੂੰ ਇਹ ਕਹਿਣਾ ਸੀਗਾ ਕਿ ਨਾ ਕੱਲ੍ਹ ਨਾ ਇੱਕ ਛੋਟੀ ਜਿਹੀ ਗੈਟ ਟੂਗੇਦਰ ਰੱਖੀ ਹੋਈ ਹੈ ਇਹਨਾਂ ਨੇ। ਹਾਂਜੀ, ਸਾਰੇ ਜਣੇ ਸਾਰੇ ਜਣੇ ਨੂੰ ਇਨਵਾਈਟ ਕੀਤਾ ਵਾ। ਇਹਨਾਂ ਨੇ ਵੀ ਆਪਣੇ ਦੋ ਕੁ ਫਰੈਂਡਸ ਬੁਲਾਏ, ਤੁਹਾਨੂੰ ਪਤਾ ਉਹ ਘਰ ਵਾਂਗੂ ਹੀ ਹੈ। ਤੇ ਕਹਿ ਰਹੇ ਸੀ ਕਿੰਨਾ ਟਾਈਮ ਹੋ ਗਿਆ ਵਾ ਇਕੱਠੇ ਮਿਲੇ ਨਹੀਂ ਆਪਾਂ, ਤੇ ਤੂੰ ਇਸ ਤਰ੍ਹਾਂ ਕਰ ਕਿ ਮੰਮੀ ਉਹਨਾਂ ਨੂੰ ਲੰਚ ਵਾਸਤੇ ਇਨਵਾਈਟ ਕਰ ਲਾ, ਤੇ ਮੰਮੀ ਪਾਪਾ, ਤੇ ਇਸ ਤਰ੍ਹਾਂ ਕਰਿਓ ਰਿੱਧੀ ਨੂੰ ਵੀ ਕਹਿ ਦਿਓ, ਉਹਨੂੰ ਨਾ ਭੁੱਲ ਜਿਓ ਕਿਤੇ। ਹਾਂਜੀ, ਤੁਹਾਨੂੰ ਪਤਾ ਤੇ ਆ, ਪਹਿਲਾਂ ਤੇ ਆਪਾਂ ਇਕੱਠੇ ਹੀ ਰਹਿੰਦੇ ਆ ਉਹ, ਪਰ ਜਦੋਂ ਕੁੜੀਆਂ ਦੇ ਵਿਆਹ ਹੋ ਜਾਂਦੇ ਨਾ, ਫਿਰ ਇਸ ਤਰ੍ਹਾਂ ਮਹਿਮਾਨਾਂ ਵਾਂਗੂ ਸਾਨੂੰ ਮਿਲਣਾ ਪੈਂਦਾ ਵਾ। ਹਾਂਜੀ। ਠੀਕ ਆ ਮੰਮੀ। ਹਾਂ ਹਾਂ, ਮੈਂ ਤੇ ਠੀਕ ਆ, ਮੈਨੂੰ ਕੀ ਹੋਣਾ, ਮੈਂ ਬਿਲਕੁਲ ਠੀਕ ਆ। ਸਭ ਵਧੀਆ ਮੰਮੀ ਇੱਥੇ, ਬਹੁਤ ਵਧੀਆ। ਚਲੋ ਠੀਕ ਆ, ਓਕੇ ਮੰਮੀ, ਬਾਏ।
ਲੈ, ਇਹਨਾਂ ਨੇ ਕਹਿ ਤੇ ਦਿੱਤਾ ਵਾ ਕਿ ਮੰਮੀ ਨੂੰ ਵੀ ਫੋਨ ਕਰ ਦੇ, ਤੇ ਇਹਨਾਂ ਨੇ ਆਪਣੇ ਫਰੈਂਡਸ ਨੂੰ ਵੀ ਫੋਨ ਕਰ ਲਿਆ, ਪਰ ਥੱਲੇ ਮੰਮੀ ਨੂੰ ਤੇ ਦੱਸਾਂ ਕਿ ਇਹਨਾਂ ਨੇ ਕੀ ਪਲਾਨ ਬਣਾਇਆ ਵਾ। ਚਲੋ, ਉਹਨਾਂ ਨੇ ਵੀ ਖੁਸ਼ ਹੋ ਜਾਣਾ, ਕਿੰਨੀ ਦੇਰ ਬਾਅਦ ਮੰਮੀ ਹੁਣੀ ਆਉਂਦੇ ਆ। ਇਹ ਪਹਿਲਾਂ ਉਦੋਂ ਆਏ ਸੀ ਜਦੋਂ ਆਪਾਂ ਇਹ ਵੇਖਿਆ ਸੀ ਇੱਕ ਦੂਜੇ ਨੂੰ, ਤੇ ਉਸ ਤੋਂ ਬਾਅਦ ਆਪਾਂ ਇੱਕ ਵਾਰ ਗਏ ਸੀ ਤੇ ਹੁਣ ਉਹ ਆਉਂਦੇ। ਚਲੋ।
ਮੰਮੀ,
ਗੋਲਡੀ, ਹਾਂ, ਮੈਂ ਤੈਨੂੰ ਹੀ ਆਵਾਜ਼ ਮਾਰਨ ਲੱਗੀ ਸੀ।
ਕਿਉਂ ਪੰਗੇ ਲੈਣ ਡੇ ਘਰ, ਜਦੋਂ ਮੈਂ ਕਹਿਣ ਡਿਆ ਸਭ ਕੁਝ ਬਾਜ਼ਾਰੋਂ ਆ ਜਾਊਗਾ?
ਬਾਜ਼ਾਰੋਂ ਤੇ ਹਰ ਚੀਜ਼ ਮਿਲ ਜਾਂਦੀ, ਉਹ ਤਾਂ ਤੇਰੀ ਗੱਲ ਸਹੀ।
ਤੇ ਫੇਰ ਕੀ ਕੀ ਬਣਾ ਲਿਆ ਜੇ?
ਨਹੀਂ ਬੋ ਆ ਮੈਂ ਬਣਾ ਲਏ ਪਕੌੜੇ, ਮਟਰ ਪਨੀਰ। ਪਨੀਰ ਹੁਣ ਲੈ ਐਵੇਂ ਹੀ ਜਾ ਕੇ ਮੈਂ ਕਹਿ ਕੇ ਆਈ ਸੀ ਉਹਨਾਂ ਨੂੰ, ਤੇ ਉਹ ਕਹਿੰਦੇ ਕੋਈ ਨਹੀਂ ਤਾਜ਼ਾ ਆਊਗਾ ਦੇ ਦਾਂਗੇ, ਤੇ ਨਾਲ ਚਨੇ ਬਣਾ ਲਏ ਆ।
ਹੂੰ, ਵਧੀਆ।
ਠੀਕ ਆ, ਤੇ ਕੜਾਹ ਪ੍ਰਸ਼ਾਦ ਨਾਲ ਬਣਾ ਲਾਂਗੇ ਮਿੱਠੇ 'ਚ।
ਤੇ ਮੇਰੀ ਗੱਲ ਸੁਣੋ, ਹੋਰ ਨਾ ਕੁਛ ਕਰਿਓ, ਬਾਕੀ ਸਾਰਾ ਕੁਝ ਬਾਜ਼ਾਰੋਂ ਆ ਜਾਊਗਾ।
ਹਾਂ
ਤੇ ਤੁਸੀਂ ਤਿਆਰ ਨਹੀਂ ਹੋਣ ਡੇ, ਸਾਢੇ ਦਸ ਤੇ ਹੋ ਗਏ ਆ।
ਬਸ ਪੁੱਤ, ਉਹਨਾਂ ਨੂੰ ਫੋਨ ਕੀਤਾ ਹੈ, ਤੁਰ ਪਏ ਕਿ ਨਹੀਂ ਤੁਰ ਪਏ? ਵੈਸੇ ਟਾਈਮ ਦੇ ਤੇ ਵੈਸੇ ਹੈਗੇ ਪੱਕੇ ਹੀ ਆ ਉਹ।
ਮੇਰੇ ਹਿਸਾਬ ਨਾਲ ਤੁਰਨ ਵਾਲੇ ਹੋਣੇ ਆ। ਤੇ ਉਹ ਕਿਰਨ
ਕਿਰਨ ਉੱਪਰ ਹੀ ਹੋਣੀ ਆ। ਆ ਵੇਖ ਲਾ, ਆ ਤੇਰੀ ਕਰਨ ਹੀ ਡਈ ਹੋਣੀ ਆ।
ਕਰ ਲਈ ਉਹਨੇ ਤਿਆਰੀ?
ਆਈ ਸੀ ਮੇਰੇ ਕੋਲ, ਆਖੇ ਮੰਮੀ ਜੀ ਲਿਆਓ ਮੈਂ ਤੁਹਾਡੇ ਨਾਲ ਕੰਮ ਕਰਵਾਨੀ।
ਹੂੰ
ਉਹ ਮੈਂ ਕਿਹਾ ਪੁੱਤ ਤੂੰ ਜਾ ਤਿਆਰੀ ਕਰ। ਤੈਨੂੰ ਪਤਾ ਜਦੋਂ ਮਾਂ ਪਿਓ ਨੇ ਆਣਾ ਹੋਵੇ ਨਾ, ਕੁੜੀਆਂ ਨੂੰ ਉਤਰਾ ਹੀ ਚਾਅ ਚੜ ਜਾਂਦਾ। ਤੇ ਦੂਜੀ ਗੱਲ ਆ, ਤਾਈ ਦੀ ਗੱਲ ਵੇਖ ਲਾ, ਤਾਈ ਤੇਰੀ ਨੇ ਰੌਲਾ ਪਾਇਆ ਸੀ ਮੈਂ ਤੜਕੇ ਆ ਜਾਊਂਗੀ, ਪੂਜਾ ਨੂੰ ਨਾਲ ਭੇਜ ਦਾਂਗੀ।
ਹੂੰ
ਨਾ ਆਪ ਆਈ ਉਹ ਤੇ ਨਾ ਪੂਜਾ ਨੂੰ ਭੇਜੇ ਆਈ।
ਮੰਮੀ, ਇੱਕ ਗੱਲ ਨਹੀਂ ਤੁਸੀਂ ਨੋਟ ਕੀਤੀ? ਇਹ ਕਿਰਨ ਦੋ ਤਿੰਨ ਦਿਨ ਤੋਂ ਆਫ ਆਫ ਜੀ ਨਹੀਂ ਲੱਗਣ ਡਈ।
ਗੋਲਡੀ, ਮੈਂ ਤੇ ਆਪ ਤੇਰੇ ਨਾਲ ਗੱਲ ਕਰਨੀ ਸੀ ਇਹੋ ਹੀ। ਕਿਤੇ ਤੂੰ ਤੇ ਨਹੀਂ, ਨਹੀਂ ਮੇਰੇ ਨਾਲ ਨਹੀਂ ਕੀਤੀ, ਤੂੰ ਕਿਤੇ ਲੜਦਾ ਤੇ ਨਹੀਂ ਉਹਦੇ ਨਾਲ ਕਿਤੇ ਜਾਂ ਕਿਸੇ ਗੱਲ ਤੋਂ?
ਤੁਹਾਡੇ ਨਾਲ ਕੀ? ਹਮ, ਮੰਮੀ, ਮੈਂ ਤੇ ਕਦੀ ਕੋਈ ਗੱਲ ਹੀ ਨਹੀਂ ਕੀਤੀ ਉਹਨੂੰ।
ਮੇਰੇ ਹਿਸਾਬ ਨਾਲ ਪਤਾ ਕੀ ਗੱਲ ਆ, ਉਹ ਉਦਣ ਦੀ ਚੁੱਪ ਆ ਜਿੱਦਣ ਦੇ ਤੇਰੇ ਤਾਈ ਜੀ ਕਹਿ ਕੇ ਗਏ ਨਾ ਕਿ ਇਹਨੂੰ ਨੌਕਰੀ ਨਹੀਂ ਕਰਨ ਦੇਣੀ। ਮੈਨੂੰ ਐਸੇ ਗੱਲ ਤੋਂ ਲੱਗਦਾ। ਪਰ ਇੱਕ ਗੱਲ ਆ, ਤਾਈ ਤੇਰੀ ਜੋ ਕਹਿੰਦੀ ਕਹੀ ਜਾਵੇ, ਇਹ ਤਾਂ ਮੇਰੇ ਆਪਣੇ ਘਰ ਦਾ ਫੈਸਲਾ ਨਾ, ਮੈਂ ਵੇਖਣਾ ਨਾ ਕਿ ਮੇਰੀ ਨੂੰਹ ਧੀ ਕਿਸ ਤਰ੍ਹਾਂ ਖੁਸ਼ ਰਹਿੰਦੀ ਹੈ।
ਮੈਂ ਨਾ ਕੱਲ ਪੁੱਛਿਆ ਸੀ ਇਹਨੂੰ, ਤੇ ਆਂਦੀ ਵੈਸੇ ਹੀ ਮੈਨੂੰ ਥੋੜਾ ਉੱਧਰ ਦਾ ਹੋਣ ਡਿਆ।
ਹਾਂ
ਤੇ ਮੈਂ ਕਿਹਾ ਜੇ ਇਹ 'ਚ ਕਿਹੜੀ ਗੱਲ ਆ, ਆਪਾਂ ਹੁਣੇ ਗੈਟ ਟੂਗੇਦਰ ਅਰੇਂਜ ਕਰ ਲੈਂਦੇ। ਤੇ ਇਸੇ ਲਈ ਮੈਂ ਕਿਹਾ ਚੱਲ ਸਾਰੇ ਜਾਣੇ ਇਕੱਠੇ ਹੋ ਜਾਂਦੇ ਆ।
ਪੁੱਤਰ, ਇਹ ਤਾਂ ਬਹੁਤ ਵਧੀਆ ਤੂੰ ਕੀਤਾ। ਮੇਰੀ ਗੱਲ ਸੁਣ, ਉਹਦੀ ਖੁਸ਼ੀ ਦਾ
ਬਾਕੀ ਮੰਮੀ, ਜਿੱਥੋਂ ਤੱਕ ਮੈਂ ਇਹਨੂੰ ਜਾਣਦਾ ਨਾ, ਇਹਦੇ ਪਿੱਛੇ ਗੱਲ ਕੋਈ ਹੋਰ ਜੇ।
ਇਹ ਤਾਂ ਤੈਨੂੰ ਹੀ ਪਤਾ ਹੋਊਗਾ। ਬਾਕੀ ਗੋਲਡੀ, ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ, ਕੁੜੀ ਜਿਹੜੀ ਹੈ ਨਾ, ਹਮੇਸ਼ਾ ਆਪਣੇ ਆਦਮੀ ਕਰਕੇ ਤੇ ਸਹੀ ਚੱਲਦੀ ਆ। ਜੇ ਤੂੰ ਉਹਨੂੰ ਖੁਸ਼ ਰੱਖੇਂਗਾ ਨਾ, ਉਹ ਸਾਡੇ ਨਾਲ ਵੀ ਖੁਸ਼ ਰਹੇਗੀ। ਪਰ ਮੈਨੂੰ ਨਹੀਂ ਪਤਾ ਲੱਗਣ ਡਿਆ ਕਿ ਉਹਨੂੰ ਉਦਾਸੀ ਕੀ ਆ, ਜਾਂ ਉਹਦਾ ਦਿਲ ਕਰਦਾ ਹੋਣਾ ਕਿ ਮੰਮੀ ਪਾਪਾ ਨੂੰ ਮਿਲਣ ਤੋਂ, ਤੇ ਤੂੰ ਲੈ ਕੇ ਨਹੀਂ ਗਿਆ। ਲੈ ਇੱਕ ਮਿੰਟ, ਲਿਆ ਤਾਈ ਦਾ।
ਉਹਨਾਂ ਤਾਈ ਦਾ ਫੋਨ ਆਉਣ ਡਿਆ ਜੇ।
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਬਸ ਠੀਕ ਹੈ ਭੈਣ ਜੀ। ਹਾਂਜੀ, ਤੇ ਪਹੁੰਚੇ ਨਹੀਂ ਜੇ ਤੁਸੀਂ?
ਤੁਸੀਂ ਪਹਿਲੇ ਦੱਸਿਆ ਹੀ ਨਹੀਂ ਕਿੰਨੇ ਵਜੇ।
ਲੈ ਭੈਣ ਜੀ, ਜਦੋਂ ਤੁਹਾਨੂੰ ਮੈਂ ਕਿਹਾ ਸੀ ਬਾਰਾਂ ਸਾਢੇ ਬਾਰਾਂ ਪਹੁੰਚ ਜਿਓ, ਤੇ ਤੁਹਾਨੂੰ ਪਹੁੰਚ ਜਾਣਾ ਚਾਹੀਦਾ ਸੀ ਨਾ।
ਤੇ ਅਜੇ ਤੇ ਸਾਢੇ ਦਸ ਵਜੇ ਮੇਰੇ ਖਿਆਲ।
ਅੱਛਾ ਅੱਛਾ, ਸਾਢੇ ਦਸ ਹੋਏ ਆ। ਹਾਂਜੀ, ਕਦੋਂ ਆਂਦੀ ਭੈਣ ਜੀ?
ਪੂਜਾ ਆ ਜਾਂਦੀ ਫਿਰ। ਪੂਜਾ ਆਂਦੀ, ਪੂਜਾ ਨਾ ਆਉਣ ਲੱਗੀ ਸੀ, ਸਿਰ ਦਰਦ ਹੋਣ ਲੱਗ ਪਈ ਬੜੀ। ਉਹ ਕਹਿੰਦੀ ਮੰਮੀ ਦਵਾਈ ਖਾ ਕੇ ਥੋੜੀ ਦੇਰ ਲੇਟ ਕੇ ਤੇ ਆਉਂਦੀ ਆ।
ਅੱਛਾ ਅੱਛਾ, ਠੀਕ ਹੈ ਭੈਣ ਜੀ, ਆ ਜਿਓ। ਬਾਕੀ ਮੈਂ ਕੰਮ ਜਿੰਨਾ ਹੋ ਸਕਿਆ ਮੈਂ ਖੁਦ ਮੁਕਾ ਲਿਆ ਹੈਗਾ ਜੇ।
ਠੀਕ ਹੈ, ਨਹੀਂ ਤੇ ਅਸੀਂ।
ਠੀਕ ਹੈ, ਚਲੋ ਭ- ਭੈਣ ਜੀ ਜਲਦੀ ਆ ਜਿਓ ਤੁਸੀਂ, ਠੀਕ ਹੈ। ਆ ਵੇਖ ਲਾ ਆ ਤਾਈ ਤੇਰੀ ਦੇ ਕੰਮ, ਪਤਾ ਹੈ ਨਾ ਕੰਮ ਕਰਨਾ ਪੈਣਾ। ਉਹ ਆਪਣੇ ਆ ਗਈ ਓ ਕਿ ਆਖੇ ਪੂਜਾ ਦਾ ਸਿਰ ਦਰਦ ਹੋਣ ਲੱਗ ਪਿਆ।
ਚਲੋ ਮੈਂ ਨਾ ਮੰਮੀ ਅਹ, ਕਿਰਨ ਨੂੰ ਕਵਾਂ ਤਿਆਰ ਹੋ ਹਨਾ।
ਹਾਂ, ਤੇ ਮੇਰੀ ਗੱਲ ਸੁਣ, ਪਨੀਰ ਲਿਆ ਦੇ ਮੈਨੂੰ, ਠੀਕ ਹੈ।
ਆ ਗਿਆ।
ਪਤਾ ਨਹੀਂ ਕੀ ਗੱਲ ਆ, ਦੋਵਾਂ ਵਿੱਚ ਕੋਈ ਇਹੋ ਜਿਹੀ ਗੱਲ ਤੇ ਨਹੀਂ ਲੱਗਣ ਡਈ। ਉਹ ਵੀ ਖੁਸ਼ ਆ। ਇਹ ਤਾਂ ਰੱਬ ਹੀ ਜਾਣਦਾ ਕਿ ਕਿਰਨ ਦੇ ਦਿਲ ਵਿੱਚ ਕਿਹੜੀ ਗੱਲ ਆ।
ਪਾਪਾ ਨੂੰ ਦੱਸਾਂ, ਮੰਮੀ ਪਾਪਾ ਨੂੰ ਕਿ ਨਾ ਦੱਸਾਂ? ਅੱਜ ਤੇ ਉਹ ਆਣ ਹੀ ਦਏ ਆ, ਪਰ ਮੈਂ ਉਹਨਾਂ ਨੂੰ ਦੱਸ ਕੇ ਉਹਨਾਂ ਨੂੰ ਟੈਨਸ਼ਨ ਕਾਹਤੋਂ ਪਾਣੀ? ਮੈਂ ਤੇ ਟੈਨਸ਼ਨ 'ਚ ਹੈਗੀ ਆ, ਤੇ ਜੇ ਉਹਨਾਂ ਨੂੰ ਦੱਸਤਾ ਤੇ ਉਹਨਾਂ ਨੇ ਐਵੇਂ ਟੈਨਸ਼ਨ ਲਈ ਜਾਣੀ, ਪਾਪਾ ਨੇ ਤੇ ਖਾਸ ਕਰ। ਨਹੀਂ, ਮੈਂ ਨਹੀਂ ਦੱਸਣਾ ਉਹਨਾਂ ਨੂੰ।
ਕੀ ਦੱਸਣਾ ਮੈਨੂੰ ਦੱਸ ਦੇ, ਕੀ ਗੱਲ ਹੈ?
ਨਹੀਂ ਨਹੀਂ, ਕੁਛ ਨਹੀਂ, ਮੈਂ ਵੈਸੇ ਹੀ ਨਾ ਆਪਣੇ ਆਪ ਨਾਲ ਹੀ ਗੱਲ ਕਰਨ ਦੀ ਸੀ। ਮੈਂ ਕਿਹਾ ਪਾਪਾ ਨਹੀਂ ਆਉਂਦੇ ਨਾ, ਉਹਨਾਂ ਨੂੰ ਦੱਸਾਂ ਕਿ ਉਹਨਾਂ ਨੂੰ ਦੱਸਣਾ ਨਾ ਆਪਾਂ ਥਾਰ ਲਈ ਆ, ਤੇ ਮੈਂ ਕਿਹਾ ਉਹਨਾਂ ਨੂੰ ਵਿਖਾ ਵੀ ਦੇਵਾਂਗੇ ਥਾਰ।
ਹੂੰ ਤੇ ਦੇ ਰੈਡੀ ਨਹੀਂ ਹੋ ਰਹੀ?
ਮੈਂ ਬਸ ਰੈਡੀ ਹੋਈ ਚੱਲੀ ਚੱਲੀ ਹੀ, ਮਤਲਬ ਰੈਡੀ ਹੋਣ ਲੱਗੀ ਸੀ।
ਹੂੰ
ਮੈਂ ਕਿਹਾ ਦੋ ਮਿੰਟ ਮੈਂ ਬੈਠ ਜਾਵਾਂ ਤਾਂ।
ਚੱਲ ਆਉਣ ਵਾਲੇ ਹੋਣੇ ਆ ਥੱਲੇ, ਮੰਮੀ ਨੇ ਸਾਰਾ ਕਿਚਨ ਦਾ ਕੰਮ ਕਰ ਲਿਆ ਵਾ, ਤੇ ਤੂੰ ਤਿਆਰੀ ਕਰ ਤੇ ਆਪਾਂ ਚੱਲ ਅਹ ਫਿਰ welcome ਕਰੀਏ ਉਹਨਾਂ ਦਾ, ਠੀਕ ਹੈ?
ਅੱਛਾ। ਹਾਂ, ਮੈਂ ਗਈ ਸੀ ਮੰਮੀ ਕੋਲ, ਉਹ ਕਹਿੰਦੇ ਕਿ ਤੂੰ ਜਾ, ਮੈਂ ਕਰ ਲੈਨੀ ਆ, ਮੇਰੇ ਕੋਲ ਹੈਗੀ ਆ।
ਉਹ ਮੰਮੀ ਨੂੰ ਆਦਤ ਆ, ਉਹਨਾਂ ਨੇ ਆਪਣੇ ਹੱਥ ਜਿੰਨੇ ਚਿਰ ਤੱਕ ਨਹੀਂ ਨਾ ਕੜਛੀ ਨੂੰ ਲਾ ਲਏ, ਉਹਨਾਂ ਨੂੰ ਚੈਨ ਨਹੀਂ ਆਉਣਾ।
ਹਾਂਜੀ, ਤੇ ਚਲੋ ਕੱਪੜੇ ਤੇ ਮੈਂ ਪਾ ਲਏ ਆ, ਤੇ ਇਹ ਉਹੀ ਡਰੈਸ ਹੈ ਜਿਹੜੀ ਤੁਸੀਂ ਮੈਨੂੰ ਲੈ ਕੇ ਦਿੱਤੀ ਸੀ, ਵਧੀਆ ਲੱਗਣ ਦੀ ਨਾ।
ਇੱਕ ਗੱਲ ਪੁੱਛਾਂ?
ਹਾਂਜੀ ਹਾਂਜੀ, ਪੁੱਛੋ।
ਕੀ ਟੈਨਸ਼ਨ ਆ?
ਕੋਈ ਟੈਨਸ਼ਨ ਨਹੀਂ, ਅੱਜ ਤੇ ਮੈਨੂੰ ਕੋਈ ਟੈਨਸ਼ਨ ਨਹੀਂ।
ਤੂੰ ਆਪਣੀ ਨਾ ਸ਼ਕਲ ਦੇਖ ਇੱਕ ਵਾਰੀ।
ਕਿਉਂ, ਕੀ ਹੋਇਆ?
ਸਾਰਿਆਂ ਨੂੰ ਸਮਝ ਆਉਣ ਡਈ ਹੈ ਕਿ ਕੋਈ ਤੇਰੇ ਦਿਮਾਗ 'ਚ ਗੱਲ ਹੈਗੀ ਆ।
ਨਹੀਂ ਨਹੀਂ, ਗੱਲ ਤੁਹਾਨੂੰ ਮੈਂ ਦੱਸ ਤੇ ਦਿੱਤੀ ਸੀ ਕੱਲ ਕਿ ਉਹ।
ਤੇ ਫੇਰ ਤੂੰ ਮੈਨੂੰ ਅੱਜ ਖੁਸ਼ ਹੋ ਜਾਣਾ ਚਾਹੀਦਾ ਸੀਗਾ ਉਹਨਾਂ ਦੇ ਆਉਣ ਤੇ, ਤੂੰ ਤੇ ਅੱਜ ਵੀ ਉਸੇ ਤਰ੍ਹਾਂ ਦੀ ਹੈ।
ਨਹੀਂ ਨਹੀਂ, ਵੇਖੋ ਮੈਂ ਕਿੰਨੀ ਖੁਸ਼ ਹਾਂ। ਮੰਮੀ ਪਾਪਾ ਆਂਦੇ ਆ ਤੇ ਖੁਸ਼ ਹੀ ਆ ਮੈਂ। ਮੇਰੀ ਸ਼ਕਲ ਤਾਂ ਨੀ ਲੱਗਣ ਦਿਆ?
ਚਲੋ ਜਾਓ, ਰੈਡੀ ਹੋਵੋ।
ਚਲੋ, ਰੈਡੀ ਤੇ ਮੈਂ ਹੋਣ ਚੱਲੀ ਹਾਂ। ਕੀ ਦੱਸਾਂ ਤੁਹਾਨੂੰ, ਇਹ ਸਾਰੀਆਂ ਟੈਨਸ਼ਨਾਂ ਤੇ ਤੁਹਾਡੀਆਂ ਹੀ ਦਿੱਤੀਆਂ ਹੀ ਆ। ਜੀ ਤੇ ਮੇਰਾ ਕਰਦਾ ਵਾ ਕਿ ਮੈਂ ਆਪਣੇ ਪੇਰੈਂਟਸ ਨੂੰ ਦੱਸ ਦੇਵਾਂ ਸਾਰਾ ਕੁਛ, ਪਰ ਨਹੀਂ, ਮੰਮੀ ਪਾਪਾ ਸੱਸ ਸਹੁਰੇ ਤੇ ਹੈਗੇ ਆ, ਪਰ ਮੈਨੂੰ ਪਿਆਰ ਨਾ ਉਹ ਮਾਂ ਤੋਂ ਵੀ ਜ਼ਿਆਦਾ ਕਰਦੇ ਆ। ਮੈਂ ਉਹਨਾਂ ਨੂੰ ਦੱਸ ਕੇ ਤੇ ਉਹਨਾਂ ਦਾ ਵੀ ਉਹਨਾਂ ਨੂੰ ਵੀ ਟੈਨਸ਼ਨ ਨਹੀਂ ਦੇਣਾ ਚਾਹੁੰਦੀ ਤੇ ਨਾ ਹੀ ਤੁਹਾਨੂੰ ਦੱਸਣਾ ਚਾਹੁੰਦੀ। ਚਾਰ ਸਾਲ ਆਪਾਂ ਰਿਲੇਸ਼ਨ ਦੇ ਵਿੱਚ ਰਹੇ ਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਹੁਣ ਤੱਕ ਕਿ ਚਾਰ ਸਾਲ ਦੇ ਵਿੱਚ ਤੁਸੀਂ ਮੇਰੇ ਨਾਲ ਪਿਆਰ ਕੀਤਾ ਕਿ ਮੈਨੂੰ ਧੋਖਾ ਹੀ ਦਿੱਤਾ। ਮੈਨੂੰ ਤੇ ਤੁਸੀਂ ਬਸ ਦਿਖਾਵੇ ਦੇ ਵਿੱਚ ਹੀ ਰੱਖਿਆ।